ਫਿਲੌਰ ਸਤਲੁਜ ਦਰਿਆ ਵਿੱਚ ਮੂਰਤੀਆਂ ਵਿਸਰਜਨ ਕਰਨ ਆਏ ਸ਼ਰਧਾਲੂਆਂ ਵਿੱਚੋਂ ਇੱਕ ਵੀਹ ਬਾਈ ਸਾਲਾ ਨੌਜਵਾਨ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਜਾਣ ਦੀ ਸੂਚਨਾ ਮਿਲੀ ਹੈ। ਇਸ ਨੌਜਵਾਨ ਦੇ ਡੁੱਬਣ ਤੋਂ ਬਾਅਦ ਜਿੱਥੇ ਹਫੜਾ ਤਫੜੀ ਦਾ ਮਾਹੌਲ ਬਣ ਗਿਆ, ਉੱਥੇ ਹੀ ਇਸ ਦੀ ਸੂਚਨਾ ਮਿਲਦੇ ਸਾਰ ਹੀ ਗੋਤਾਖੋਰਾਂ ਦੀ ਟੀਮ ਵੀ ਮੌਕੇ ਤੇ ਪੁੱਜੀ ਤੇ ਲਾਪਤਾ ਹੋਏ ਨੌਜਵਾਨ ਦੀ ਤੇਜ਼ੀ ਨਾਲ ਭਾਲ ਸ਼ੁਰੂ ਕੀਤੀ, ਪਰ ਗੋਤਾਖੋਰ ਨੂੰ ਕਿਧਰੇ ਵੀ ਨੌਜਵਾਨ ਦਾ ਕੋਈ ਸੁਰਾਗ ਹੱਥ ਨਹੀਂ ਲੱਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੋਤਾਖੋਰ ਦੀ ਟੀਮ ਦੇ ਮੈਂਬਰ ਸਾਹਿਲ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਇੱਕ ਪ੍ਰਵਾਸੀ ਮਜ਼ਦੂਰ ਪਾਣੀ ਵਿੱਚ ਡੁੱਬ ਗਿਆ ਸੀ, ਜਿਸ ਦੀ ਮੌਤ ਹੋ ਗਈ ਸੀ। ਉਧਰ ਦੱਸਿਆ ਜਾ ਰਿਹਾ ਹੈ ਕਿ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਗੋਤਾਖੋਰਾਂ ਦੀ ਟੀਮ ਨੇ ਡੁੱਬੇ ਹੋਏ ਵਿਅਕਤੀ ਦੀ ਮ੍ਰਿਤਕ ਦੇਹ ਲੱਭ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਪ੍ਰਾਈਵੇਟ ਟੀਮ ਗੋਤਾਖੋਰ ਦਰਿਆ ਸਤਲੁਜ ਫਿਲੌਰ, ਸਾਹਿਲ, ਸਾਗਰ, ਰੋਹਿਤ ਤੇ ਗਗਨਦੀਪ ਲੰਬੂ, ਆਪਣੀ ਸਾਰੀ ਟੀਮ ਬਾਕੀ ਦਰਿਆ ਸਤਲੁਜ ਤੇ ਮੌਜੂਦ ਸੀਗੀ। ਸਵੇਰੇ ਛੇ ਵਜੇ ਇੱਕ ਬੰਦਾ ਡੁੱਬਿਆ ਸੀਗਾ, ਪ੍ਰਵਾਸੀ ਵੀਰ, ਵੀਹ ਬਾਈ ਸਾਲ ਦਾ ਬੱਚਾ ਸੀਗਾ ਤੇ ਉਹ ਨਹੀਂ ਅਜੇ ਤੱਕ ਲੱਭਿਆ, ਲਾਪਤਾ ਹੈ ਜੀ। ਤੇ ਇੱਕ ਸ਼ਾਮ ਨੂੰ ਸੱਤ ਵਜੇ ਡੁੱਬਿਆ ਸੀਗਾ ਟੋਲ ਪਲਾਜ਼ੇ ਵਾਲੀ ਸਾਈਡ ਤੋਂ, ਲੁਧਿਆਣੇ ਵਾਲੀ ਸਾਈਡ ਤੋਂ। ਉਸ ਦੀ ਡੈੱਡ ਬੋਡੀ ਕੱਢ ਕੇ ਆਪਣੀ ਟੀਮ ਨੇ ਉਹਦੇ ਪਰਿਵਾਰ ਦੇ ਹਵਾਲੇ ਕਰ ਦਿੱਤੀ ਹੈ ਜੀ।
ਫਿਲੌਰ ਸਤਲੁਜ ਦਰਿਆ ਵਿੱਚ ਮੂਰਤੀਆਂ ਵਿਸਰਜਨ ਕਰਨ ਆਏ ਸ਼ਰਧਾਲੂਆਂ ਵਿੱਚੋਂ ਇੱਕ ਵੀਹ ਬਾਈ ਸਾਲਾ ਨੌਜਵਾਨ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਜਾਣ ਦੀ ਸੂਚਨਾ ਮਿਲੀ ਹੈ। ਇਸ ਨੌਜਵਾਨ ਦੇ ਡੁੱਬਣ ਤੋਂ ਬਾਅਦ ਜਿੱਥੇ ਹਫੜਾ ਤਫੜੀ ਦਾ ਮਾਹੌਲ ਬਣ ਗਿਆ, ਉੱਥੇ ਹੀ ਇਸ ਦੀ ਸੂਚਨਾ ਮਿਲਦੇ ਸਾਰ ਹੀ ਗੋਤਾਖੋਰਾਂ ਦੀ ਟੀਮ ਵੀ ਮੌਕੇ ਤੇ ਪੁੱਜੀ ਤੇ ਲਾਪਤਾ ਹੋਏ ਨੌਜਵਾਨ ਦੀ ਤੇਜ਼ੀ ਨਾਲ ਭਾਲ ਸ਼ੁਰੂ ਕੀਤੀ, ਪਰ ਗੋਤਾਖੋਰ ਨੂੰ ਕਿਧਰੇ ਵੀ ਨੌਜਵਾਨ ਦਾ ਕੋਈ ਸੁਰਾਗ ਹੱਥ ਨਹੀਂ ਲੱਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੋਤਾਖੋਰ ਦੀ ਟੀਮ ਦੇ ਮੈਂਬਰ ਸਾਹਿਲ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਇੱਕ ਪ੍ਰਵਾਸੀ ਮਜ਼ਦੂਰ ਪਾਣੀ ਵਿੱਚ ਡੁੱਬ ਗਿਆ ਸੀ, ਜਿਸ ਦੀ ਮੌਤ ਹੋ ਗਈ ਸੀ। ਉਧਰ ਦੱਸਿਆ ਜਾ ਰਿਹਾ ਹੈ ਕਿ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਗੋਤਾਖੋਰਾਂ ਦੀ ਟੀਮ ਨੇ ਡੁੱਬੇ ਹੋਏ ਵਿਅਕਤੀ ਦੀ ਮ੍ਰਿਤਕ ਦੇਹ ਲੱਭ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਪ੍ਰਾਈਵੇਟ ਟੀਮ ਗੋਤਾਖੋਰ ਦਰਿਆ ਸਤਲੁਜ ਫਿਲੌਰ, ਸਾਹਿਲ, ਸਾਗਰ, ਰੋਹਿਤ ਤੇ ਗਗਨਦੀਪ ਲੰਬੂ, ਆਪਣੀ ਸਾਰੀ ਟੀਮ ਬਾਕੀ ਦਰਿਆ ਸਤਲੁਜ ਤੇ ਮੌਜੂਦ ਸੀਗੀ। ਸਵੇਰੇ ਛੇ ਵਜੇ ਇੱਕ ਬੰਦਾ ਡੁੱਬਿਆ ਸੀਗਾ, ਪ੍ਰਵਾਸੀ ਵੀਰ, ਵੀਹ ਬਾਈ ਸਾਲ ਦਾ ਬੱਚਾ ਸੀਗਾ ਤੇ ਉਹ ਨਹੀਂ ਅਜੇ ਤੱਕ ਲੱਭਿਆ, ਲਾਪਤਾ ਹੈ ਜੀ। ਤੇ ਇੱਕ ਸ਼ਾਮ ਨੂੰ ਸੱਤ ਵਜੇ ਡੁੱਬਿਆ ਸੀਗਾ ਟੋਲ ਪਲਾਜ਼ੇ ਵਾਲੀ ਸਾਈਡ ਤੋਂ, ਲੁਧਿਆਣੇ ਵਾਲੀ ਸਾਈਡ ਤੋਂ। ਉਸ ਦੀ ਡੈੱਡ ਬੋਡੀ ਕੱਢ ਕੇ ਆਪਣੀ ਟੀਮ ਨੇ ਉਹਦੇ ਪਰਿਵਾਰ ਦੇ ਹਵਾਲੇ ਕਰ ਦਿੱਤੀ ਹੈ ਜੀ।